ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਹਿਓ ਸੰਤ ਹਉ ਢੋਲ, ਸਾਧ ਬਹੁ ਤੇਰੇ ਡਿਠੇ। ਸੰਨਿਆਸੀ ਤਪਸ਼ੀਏ ਮੁਖੋਂ ਇਹ ਪੰਡਤ ਮਿੱਠੇ। ਵਰਸ ਏਕ ਹਉ ਫਿਰਿਓ, ਕਿਨਹਿ ਨ ਪਰਚੋ ਲਾਇਓ। ਕਹਤੇ ਕਹਤੀ ਸੁਣੀ, ਰਹਿਤ ਕੋ ਖੁਸ਼ੀ ਨ ਆਇਓ। ਹਰ ਨਾਮ ਛੋੜ ਦੂਜੇ ਲੱਗੇ, ਤਿਨ ਕੇ ਗੁਣ ਹਉ ਕਿਆ ਕਹੋ। ਗੁਰ ਦੇ ਮਿਲਾਇਓ ਭਿਖਿਆ, ਜਿਵ ਤੂੰ ਰਖੈ ਤਿਵ ਰਹਿਓ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾ। ਕਾਮ ਕ੍ਰੋਧ ਲੋਭ ਝੂਠ ਨਿੰਦਾ, ਇਨ ਤੇ ਆਪ ਛਡਾਵੋ। ਇਹ ਭੀਤਰ ਤੀ ਇਨ ਕੋ ਡਾਰੋ, ਆਪਨ ਨਿਕਟ ਬੁਲਾਵੋ।
ਕਾਮ ਕ੍ਰੋਧ ਲੋਭ ਝੂਠ ਨਿੰਦਾ, ਇਨ ਤੇ ਆਪ ਛਡਾਵੋ। ਇਹ ਭੀਤਰ ਤੇ ਇਨ ਕਉ ਡਰ, ਆਪਨ ਨਿਕਟ ਬੁਲਾਵੋ। ਆਪਣੀ ਬਿਦ ਆਪ ਜਨਾਵੋ, ਹਰ ਜਨ ਮੰਗਲ ਗਾਵੋ। ਰਹਾਉ। ਵਿਸਰ ਨਾਹੀ ਕਬਹੂ ਹੀਏ ਤੇ, ਇਹ ਬਿਧ ਮਨ ਮਹਿ ਪਾਵੋ। ਗੁਰ ਪੂਰਾ ਭੇਟਿਓ ਵੱਡ ਭਾਗੇ, ਜਨ ਨਾਨਕ ਕਤਹਿ ਨ ਧਾਵੋ। ਵਿਸਰ ਨਾਹੀ ਕਬਹੂ ਹੀਏ ਤੇ, ਇਹ ਬਿਧ ਮਨ ਮਹਿ ਪਾਵੋ। ਗੁਰ ਪੂਰਾ ਭੇਟਿਓ ਵੱਡ ਭਾਗੇ, ਜਨ ਨਾਨਕ ਕਤਹਿ ਨ ਧਾਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਦੇ ਇਸ hukamnamasahib ਦੇ ਨਾਲ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ hukamnamasahib ਛੇ ਸੌ ਸਤਾਰਾਂ ਅੰਗ ਦੇ ਉੱਤੇ ਸੁਭਾਏਮਾਨ, ਸੋਰਠ ਮਹੱਲਾ ਪੰਜਵਾਂ, ਸੋਰਠ ਰਾਗ ਪੰਜਵਾਂ ਮਹੱਲਾ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਬਾਣੀ। ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਦੱਸਦੇ ਆ, ਕਾਮ ਕ੍ਰੋਧ ਲੋਭ ਝੂਠ ਨਿੰਦਾ, ਇਨ ਤੇ ਆਪ ਛਡਾਵੋ। ਕਹਿੰਦੇ ਕਾਮ ਕ੍ਰੋਧ ਲੋਭ ਝੂਠ ਨਿੰਦਾ, ਇਹਨਾਂ ਤੋਂ ਕਹਿੰਦੇ ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰਕੇ ਆਪ ਛਡਾ ਲਿਓ, ਮੈਂ ਤੇ ਇਹਨਾਂ ਦੇ ਵਿੱਚ ਖੁੱਭ ਗਿਆ, ਕਿਉਂਕਿ ਇਹ ਸਾਰੇ ਮਾੜੇ ਨੇ ਜੀ।
ਗੁਰੂ ਸਾਹਿਬ ਨੇ ਕਿਹਾ ਕਾਮ ਜਿਹੜਾ ਇਹ ਬਹੁਤ ਮਾੜਾ ਹੈ, ਬੰਦਾ ਕਿੰਨੇ ਹੀ ਧਰਮੀ ਹੋਵੇ ਕਹਿੰਦੇ ਉਹਦਾ ਸਾਰਾ ਕੁਝ ਨਸ਼ਟ ਕਰ ਦਿੰਦਾ। ਹੇ ਕਾਮੰ ਨਰਕ ਵਿਸਰਾਮੰ ਬਹੁ ਜੋਨੀ ਪਰਮਾਵਣ, ਚਿੱਤ ਹਰਣੰ ਤ੍ਰੈਪਾਲ ਗੰਮਿਅੰ ਜਪ ਤਪ ਸੀਲ ਵਿਦਾਰਣੈ। ਕਹਿੰਦੇ ਇਹ ਇੰਨਾ ਕੁ ਮਾੜਾ ਹੈ ਕਿ ਤੁਹਾਡਾ ਜਪ ਤਪ ਵੀ ਖਤਮ ਕਰ ਦਿੰਦਾ ਜਿਹੜਾ ਕਾਮ ਹੈ। ਜਿਹੜਾ ਕ੍ਰੋਧ ਹੈ ਇਹ ਵੀ ਸਾਰਾ ਕੁਝ ਸਾਡਾ ਘਰ ਤਬਾਹ ਕਰ ਦਿੰਦਾ ਜੀ। ਗੁਰੂ ਸਾਹਿਬ ਕਹਿੰਦੇ ਕ੍ਰੋਧ ਨਹੀਂ ਮਨ ਚ ਆਉਣਾ ਚਾਹੀਦਾ, ਜੇ ਕ੍ਰੋਧ ਕਰ ਲਿਆ ਤਾਂ ਤੁਹਾਡਾ ਘਰ ਖਰਾਬ ਹੋ ਸਕਦਾ। ਕਹਿੰਦੇ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੇ ਪੱਲੇ ਸਭ ਕਿਛ ਪਾਏ। ਕਹਿੰਦੇ ਕ੍ਰੋਧ ਇਹਨੂੰ ਵੀ ਤੁਸੀਂ ਜੀਭ ਤੇ ਰੱਖ ਸਕਦੇ ਹੋ ਪਰ ਮਨ 'ਚ ਨਹੀਂ ਲਿਆਉਣਾ। ਕਹਿੰਦੇ ਜਿਹੜਾ ਲੋਭ ਹੈ ਇਹ ਵੀ ਕਹਿੰਦੇ ਮਾੜਾ, ਇਹਨੂੰ ਗੁਰੂ ਸਾਹਿਬ ਨੇ ਕੁੱਤੇ ਵਰਗਾ ਆਖਿਆ, ਲੱਭ ਕੁੱਤਾ ਕੂੜ ਚੂੜਾ ਠੱਗ ਖਾਦਾ ਮੁਰਦਾਰ। ਕਹਿੰਦੇ ਇਹ ਇਹ ਵੀ ਭੈੜਾ। ਝੂਠ ਝੂਠਾ ਜਿਹੜਾ ਇਨਸਾਨ ਹੈ ਨਾ, ਉਹਦੀ ਜ਼ਿੰਦਗੀ ਵੀ ਨਰਕ ਵਰਗੀ ਹੁੰਦੀ ਹੈ। ਨਿੰਦਾ ਨਿੰਦਿਆ ਵੀ ਚੰਗੀ ਨਹੀਂ ਹੈ। ਕਹਿੰਦੇ ਗੁਰੂ ਸਾਹਿਬ ਕਹਿੰਦੇ ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ, ਮੂੰਹ ਕਾਲੇ ਤਿੰਨਾਂ ਨਿੰਦਕਾਂ ਨਰਕੇ ਘੋਰ ਪਵਨ। ਇਨ ਤੇ ਆਪ ਛਡਾਵੋ। ਕਹਿੰਦੇ ਸੱਚੇ ਪਾਤਸ਼ਾਹ ਇਹ ਸਾਰੇ ਮਾੜੇ ਨੇ, ਇਹਨਾਂ ਤੋਂ ਕਿਰਪਾ ਕਰਕੇ ਤੁਸੀਂ ਆਪ ਛਡਾ ਲਿਓ ਮੈਨੂੰ, ਮੈਂ ਤੇ ਇਹਨਾਂ ਦੇ ਵਿੱਚ ਖੁੱਭ ਗਿਆ, ਕਿਰਪਾ ਕਰਿਓ ਤੁਸੀਂ ਆਪ। ਇਹ ਭੀਤਰ ਤੇ ਇਨ ਕੋ ਡਾਰੋ, ਆਪਨ ਨਿਕਟ ਬੁਲਾਵੋ। ਭੀਤਰ ਹੁੰਦਾ ਅੰਦਰ ਹਿਰਦਾ। ਕਹਿੰਦੇ ਸਾਡੇ ਹਿਰਦੇ ਦੇ ਵਿੱਚੋਂ ਇਹਨਾਂ ਨੂੰ ਕੱਢ ਦਿਓ ਜੀ, ਆਪਣਾ ਆਪਨ ਨਿਕਟ ਬੁਲਾਵੋ। ਕਹਿੰਦੇ ਆਪਣਾ ਨਾਮ ਹਿਰਦੇ 'ਚ ਟਿਕਾ ਦਿਓ, ਇਹਨਾਂ ਨੂੰ ਅੰਦਰੋਂ ਕੱਢ ਦਿਓ ਤੇ ਜਿਹੜੀ ਜਗ੍ਹਾ ਤੇ ਇਹ ਬੈਠੇ ਆ ਉਸ ਜਗ੍ਹਾ ਤੇ ਸੱਚੇ ਪਾਤਸ਼ਾਹ ਤੁਹਾਡਾ ਨਾਮ ਵਸ ਜੇ। ਆਪਣੀ ਵਿਧ ਆਪ ਜਨਾਵੋ। ਇਹ ਤਰੀਕਾ ਵੀ ਤੁਸੀਂ ਆਪ ਹੀ ਦੱਸੋਗੇ ਜੀ ਕਿ ਕਿਹੜੇ ਤਰੀਕੇ ਦੇ ਨਾਲ ਮੈਂ ਇਹਨਾਂ ਸਾਰਿਆਂ ਤੇ ਕਾਬੂ ਪਾ ਸਕਾਂ। ਹਰ ਜਨ ਮੰਗਲ ਗਾਵੋ, ਹਰ ਜਨ ਪਰਮਾਤਮਾ ਦੇ ਗੀਤ ਗਾਈਏ। ਹੁਣ ਲੋਕ ਗੰਦੇ ਮੰਦੇ ਗੀਤ ਸੁਣਦੇ ਆ, ਗੁਰੂ ਸਾਹਿਬ ਕਹਿੰਦੇ ਇਹ ਜਿਹੜੇ ਗੀਤ ਨੇ ਨਾ ਉਹ ਮਾੜੇ ਐ। ਮੇਰੇ ਮੋਹਨ ਸਰਬਣੀ ਇਹ ਨਾ ਸੁਣਾਏ, ਸਾਕਤ ਗੀਤ ਨਾਦ ਧੁਨ ਗਾਵਤ ਬੋਲਤ ਬੋਲ ਅਜਾਏ। ਕਹਿੰਦੇ ਉੱਤੇ ਅਜਾਈ ਲੰਘ ਜਾਣੇ ਆ ਜਿੰਨੇ ਮਾੜੇ ਗੰਦੇ ਗੀਤ ਸੁਣਾਂਗੇ, ਪਰ ਕਹਿੰਦੇ ਤੁਸੀਂ ਉਸ ਪਰਮਾਤਮਾ ਦੇ ਗੀਤ ਗਾਓ। ਹਰ ਜਨ ਮੰਗਲ ਗਾਵੋ ਰਹਾਓ।
ਰਹਾਉ ਦਾ ਭਾਵ ਕਿ ਇਸ ਸ਼ਬਦ ਨੂੰ ਸਮਝਣ ਦੀ ਕੋਸ਼ਿਸ਼ ਕਰਿਓ ਜੀ। ਵਿਸਰ ਨਾਹੀ ਕਬਹੂ ਹੀਏ ਤੇ ਇਹ ਵਿਦ ਮਨ ਮਹਿ ਪਾਵੋ। ਕਹਿੰਦੇ ਮੇਰੇ ਮਨ ਚੋਂ ਕਦੇ ਪਰਮਾਤਮਾ ਨਹੀਂ ਭੁੱਲਣਾ ਚਾਹੀਦਾ, ਇਹ ਤਰੀਕਾ ਤੁਸੀਂ ਮੇਰੇ ਮਨ 'ਚ ਵਸਾ ਦਿਓ ਸੱਚੇ ਪਾਤਸ਼ਾਹ ਜੀ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਕਦੇ ਮੈਂ ਭੁੱਲਾਂ ਨਾ, ਆਪਣਾ ਨਾਮ ਤੁਸੀਂ ਮੇਰੇ ਹਿਰਦੇ 'ਚ ਟਿਕਾ ਦਿਓ ਜੇ। ਗੁਰ ਪੂਰਾ ਭੇਟਿਓ ਵੱਡ ਭਾਗੇ, ਜਨ ਨਾਨਕ ਕਤਹਿ ਨ ਧਾਵੋ। ਗੁਰ ਪੂਰਾ, ਜਿੱਦੇ ਪੂਰਾ ਗੁਰੂ ਮਿਲ ਗਿਆ ਨਾ, ਗੁਰ ਪੂਰਾ ਭੇਟਿਓ ਵੱਡ ਭਾਗੇ, ਉਹ ਵੱਡੇ ਭਾਗਾਂ ਨਾਲ ਮਿਲਦਾ ਜੇ। ਵੱਡੇ ਭਾਗ ਕੋਈ ਲਿਖੇ ਨਹੀਂ ਹੁੰਦੇ, ਸਾਨੂੰ ਆਪ ਬਣਾਉਣੇ ਪੈਂਦੇ ਆ ਜੀ ਭਾਗ। ਗੁਰ ਪੂਰਾ ਭੇਟਿਓ ਵੱਡ ਭਾਗੇ, ਕਹਿੰਦੇ ਜਿੱਦੇ ਵੱਡੇ ਭਾਗ ਬਣਾ ਲਏ ਨਾ, ਉਹਦੇ ਗੁਰੂ ਪੂਰਾ ਮਿਲ ਜਾਣਾ। ਜਨ ਨਾਨਕ ਕਤਹਿ ਨ ਧਾਵੋ। ਕਹਿੰਦੇ ਜਿੱਦੇ ਪੂਰਾ ਗੁਰੂ ਮਿਲ ਗਿਆ, ਉਹਦੇ ਥਾਂ ਥਾਂ ਤੇ ਫਿਰਨਾ ਛੱਡ ਦਿਆਂਗੇ, ਇੱਕ ਗੁਰੂ ਦੀ ਸ਼ਰਨ ਚ ਆ ਜਾਂਗੇ ਬਸ। ਜਿਹੜਾ ਅਸੀਂ ਥਾਂ ਥਾਂ ਤੇ ਫਿਰਦੇ ਆ, ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ ਗੁਰ ਪੂਰਾ ਭੇਟਿਓ ਵਡਭਾਗੀ, ਜਿੱਦੇ ਮਿਲ ਗਿਆ ਪੂਰਾ ਗੁਰੂ ਉਹਦੇ ਟਿਕਾ ਆ ਜਾਣਾ, ਉਹਦੇ ਇੱਕ ਗੁਰੂ ਦੀ ਸ਼ਰਨ ਚ ਆ ਜਾਂਗੇ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸ਼ਰਨ ਆਏ ਜੀਓ, ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਓ। ਗੁਰੂ ਸਾਹਿਬ ਕਹਿੰਦੇ ਜਦੇ ਤੇਰੇ ਅੰਦਰ ਗੁਰ ਪੂਰਾ ਭੇਟਿਓ ਵਡਭਾਗੀ ਮਿਲ ਗਿਆ, ਜਿੱਦੇ ਉਹਦੇ ਸਾਰਿਆਂ ਥਾਵਾਂ ਤੋਂ ਹਟ ਕੇ ਇੱਕ ਪਰਮਾਤਮਾ ਦੇ ਨਾਂ ਨਾਲ ਜੁੜ ਜਾਏਗਾ। ਵਿਸਰ ਨਾਹੀ ਕਬਹੂ ਹੀਏ ਤੇ ਇਹ ਬਿਦ ਮਨ ਮਹਿ ਪਾਵੋ, ਗੁਰ ਪੂਰਾ ਭੇਟਿਓ ਵਡ ਭਾਗੇ, ਜਨ ਨਾਨਕ ਕਤਹਿ ਨ ਧਾਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।